Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇਹ ਹੋਲੀ ਤੋਂ ਇੱਕ ਦਿਨ ਪਹਿਲਾਂ ਜਿਹੜੀ ਆਪਾਂ ਹੋਲੀ ਜਲਾਉਂਦੇ ਹਾਂ ਜਿਹੜੀ, ਇਹ ਉਹਦੇ ਉੱਤੇ ਇੱਕ ਤੁਹਾਨੂੰ ਢਾਲਾ ਦੇਣ ਜਾ ਰਹੇ ਹਾਂ, ਜਿਹੜਾ ਕਿ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਹੈ ਦੁਸ਼ਮਣਾਂ ਦਾ ਨਾਸ਼ ਕਰਨ ਦੇ ਲਈ। ਸਿਰਫ ਇੱਕ ਦਿਨ ਦੇ ਵਿੱਚ ਦੁਸ਼ਮਣਾਂ ਦਾ ਪੂਰਾ ਸੱਤਿਆਨਾਸ਼ ਤੇ ਨਾਸ਼ ਕਰ ਦੇਗਾ। ਜਿਹੜੇ ਦੁਸ਼ਮਣ ਤੁਹਾਨੂੰ ਖਰਾਬ ਕਰ ਰਹੇ ਨੇ, ਤੁਹਾਡਾ ਨੁਕਸਾਨ ਕਰ ਰਹੇ ਨੇ, ਤੁਹਾਨੂੰ ਬਰਬਾਦ ਕਰਨ ਤੇ ਤੁਲੇ ਹੋਏ ਨੇ। ਤੇ ਅੱਜ ਦੇ ਇਸ ਦਿਨ ਨੂੰ ਲੋਕ ਬਹੁਤ ਇੰਤਜ਼ਾਰ ਕਰਦੇ ਹੁੰਦੇ ਕਿ ਇਸ ਦਿਨ ਕੋਈ ਵੀ ਸ਼ਤਰੂ ਆ, ਦੁਸ਼ਮਣ ਆ, ਉਹਦਾ ਨਾਸ਼ ਕੀਤਾ ਜਾਂਦਾ ਹੈ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤੇ ਹੁਣ ਗੱਲ ਕਰਦੇ ਹਾਂ ਦੁਸ਼ਮਣਾਂ ਦਾ ਨਾਸ਼ ਕਰਨ ਦੇ ਲਈ ਹੋਲੀ ਵਾਲੇ ਦਿਨ, ਜਿਹੜੀ ਹੋਲੀ ਤੋਂ ਇੱਕ ਦਿਨ ਪਹਿਲਾਂ ਹੋਲੀ ਜਲਾਈ ਜਾਂਦੀ ਹੈ, ਉਹਦੇ ਤੇ ਦੁਸ਼ਮਣਾਂ ਦਾ ਨਾਸ਼ ਕਰਨ ਵਾਲਾ ਜਿਹੜਾ ਢਾਲਾ ਤੁਹਾਨੂੰ ਦੇਣ ਜਾ ਰਿਹਾ, ਬਹੁਤ ਜ਼ਬਰਦਸਤ ਢਾਲਾ ਆ, ਬਹੁਤ ਬਾਕਮਾਲ ਢਾਲਾ ਆ, ਜਿਹੜਾ ਇਸ ਦਿਨ ਦੇ ਵਿੱਚ ਇੱਕ ਦਿਨ ਦੇ ਵਿੱਚ ਹੀ ਦੁਸ਼ਮਣ ਦਾ ਨਾਸ਼ ਕੀਤਾ ਜਾਂਦਾ ਹੈ। ਤਾਂ ਦੋਸਤੋ, ਜਿਸ ਤਰ੍ਹਾਂ ਦੁਸ਼ਮਣ, ਤੁਹਾਨੂੰ ਪਤਾ ਹੈ, ਦੁਸ਼ਮਣ ਦੁਨੀਆ 'ਤੇ ਬਹੁਤ ਹੁੰਦੇ ਨੇ। ਕੋਈ ਗੁਆਂਢ ਦੇ ਵਿੱਚ ਹੁੰਦੇ ਆ, ਕੋਈ ਆਸ ਪੜੋਸ ਦੇ ਵਿੱਚ ਹੁੰਦਾ, ਕੋਈ ਆਪਣਾ ਹੁੰਦਾ, ਕੋਈ ਬੇਗਾਨਾ ਹੁੰਦਾ, ਕੋਈ ਕਿਤੇ ਨੌਕਰੀ ਕਰ ਰਿਹਾ ਹੁੰਦਾ, ਉੱਥੇ ਦੁਸ਼ਮਣੀ ਕੱਢ ਰਿਹਾ ਹੁੰਦਾ, ਜਾਂ ਕੋਈ ਬਿਜ਼ਨਸ ਤੁਸੀਂ ਕਰ ਰਹੇ ਹੋ ਤਾਂ ਤੁਹਾਡੇ ਬਿਜ਼ਨਸ ਨੂੰ ਦੇਖ ਕੇ ਕੋਈ ਜਲਦਾ ਹੋਵੇ ਤਾਂ ਉੱਥੇ ਤੁਹਾਡਾ ਦੁਸ਼ਮਣ ਕੋਈ ਤੁਹਾਡੇ 'ਤੇ ਤੁਹਾਡਾ ਨੁਕਸਾਨ ਕਰ ਰਿਹਾ ਹੋਵੇ। ਇਹ ਉਹਨਾਂ ਦੁਸ਼ਮਣਾਂ ਵਾਸਤੇ ਹੈ ਜਿਹੜੇ ਦੁਸ਼ਮਣ ਤੁਹਾਨੂੰ ਪੈਰ ਪੈਰ 'ਤੇ ਨੀਵਾਂ ਠਹਿਰਾਉਂਦੇ ਨੇ, ਹਰ ਟਾਈਮ ਤੁਹਾਡਾ ਬੁਰਾ ਤੱਕਦੇ ਨੇ। ਜਿਨ੍ਹਾਂ ਨੇ ਬੁਰਾ ਤੱਕਿਆ ਹੋਵੇ, ਬੁਰਾ ਇੰਨਾ ਕੁ ਬੁਰਾ ਤੱਕਿਆ ਹੋਵੇ ਕਿ ਤੁਹਾਨੂੰ ਬਹੁਤ ਥੱਲੇ ਲਗਾਇਆ ਹੋਵੇ, ਉਹਨਾਂ ਵਾਸਤੇ ਇਹ ਜਿਹੜਾ ਪ੍ਰਯੋਗ ਹੈ ਤੁਸੀਂ ਕਰ ਸਕਦੇ ਹੋ। ਉੱਦਾਂ ਤੁਸੀਂ ਕਿਸੇ ਆਮ ਦੁਸ਼ਮਣ ਦੇ ਉੱਤੇ ਪ੍ਰਯੋਗ ਨਾ ਕਰਿਓ, ਕਿਉਂ ਕਰਕੇ ਇਹ ਜਿਹੜਾ ਢਾਲਾ ਆ, ਇਹ ਸੱਚ 'ਤੇ ਚੱਲਣ ਵਾਲਾ ਢਾਲਾ ਆ, ਜੋ ਸੱਚਾਈ ਦੇ ਉੱਤੇ ਚੱਲਣ ਵਾਲਾ ਢਾਲਾ ਆ। ਕਿਉਂ ਕਰਕੇ ਇਹ ਜਿਹੜਾ ਢਾਲਾ ਆ, ਇਹ ਹੋਲੀ ਦੇ ਦਿਨ, ਜਿਹੜਾ ਹੋਲੀ ਤੋਂ ਇੱਕ ਦਿਨ ਪਹਿਲਾਂ ਹੋਲੀ ਜਲਾਈ ਜਾਂਦੀ ਹੈ, ਉਸ ਦਿਨ ਕੀਤਾ ਜਾਂਦਾ ਆ। ਕਿਉਂ ਕਰਕੇ ਉਸ ਦਿਨ ਬੁਰਾਈ ਦਾ ਖਾਤਮਾ ਹੁੰਦਾ ਆ। ਜਿਹੜੇ ਬੁਰੇ ਕੰਮ ਕਰਦੇ ਨੇ, ਬੁਰਾਈ ਦਾ ਖਾਤਮਾ ਕਰਨ ਵਾਸਤੇ ਭਗਵਾਨ ਸ਼੍ਰੀ ਨਰਸਿੰਘ ਜੀ ਅਵਤਾਰ ਲਿਆ ਸੀਗਾ ਜਦੋਂ, ਉਸ ਤੋਂ ਪਹਿਲਾਂ ਨਰਸਿੰਘ ਅਵਤਾਰ ਦੀ ਇਹ ਰਚਨਾ ਦੇ ਵਿੱਚ ਹੀ ਹੋਲੀ, ਜਿਹੜੀ ਹੋਲੀ ਜਲਾਈ ਜਾਂਦੀ ਹੈ। ਅਤੇ ਜਿਹੜੇ ਪ੍ਰਹਲਾਦ ਭਗਤ ਸੀਗੇ, ਉਹਨਾਂ ਦਾ ਨਾਸ਼ ਕਰਨ ਵਾਸਤੇ ਉਹਨਾਂ ਦੀ ਜਿਹੜੀ ਭੂਆ ਸੀ ਹੋਲੀ, ਹੋਲਿਕਾ ਜਿਹਨੂੰ ਕਹਿੰਦੇ ਸੀ, ਉਹਨੂੰ ਬ੍ਰਹਮਾ ਜੀ ਤੋਂ ਵਰਦਾਨ ਪ੍ਰਾਪਤ ਸੀਗਾ। ਉਹ ਵਿਸ਼ਨੂੰ ਭਗਤ ਹੋਣ ਕਰਕੇ ਜਿਹੜੇ ਪ੍ਰਹਲਾਦ ਜੀ ਸੀ ਉਹ ਵਿਸ਼ਨੂੰ ਦੇ ਭਗਤ ਸੀ, ਅਤੇ ਉਹਨਾਂ ਨੂੰ ਜਲਾਉਣ ਵਾਸਤੇ ਉਹਨਾਂ ਨੇ ਆਪਣਾ ਅਗਨੀ ਦੇ ਵਿੱਚ ਜਿਹੜੀ ਕਿ ਬੈਠ ਗਏ ਸੀਗੇ ਉਹ, ਅਤੇ ਜਦੋਂ ਅਗਨੀ ਦੇ ਵਿੱਚ ਬੈਠੇ ਤਾਂ ਜਿਹੜੇ ਵਿਸ਼ਨੂੰ ਭਗਵਾਨ ਜੀ ਦੇ ਭਗਤ ਸੀ ਪ੍ਰਹਲਾਦ ਜੀ, ਉਹਨਾਂ ਨੂੰ ਕੁਛ ਨਹੀਂ ਹੋਇਆ। ਅਤੇ ਜਿਹੜੀ ਹੋਲਿਕਾ ਸੀ, ਜਿਹਨੂੰ ਵਰਦਾਨ ਪ੍ਰਾਪਤ ਸੀ ਬ੍ਰਹਮਾ ਤੋਂ ਕਿ ਉਹਨੂੰ ਅੱਗ ਛੂਹ ਨਹੀਂ ਸਕਦੀ, ਉਹ ਜਲ ਕੇ ਸੁਆਹ ਹੋ ਗਈ ਸੀ। ਤਾਂ ਦੋਸਤੋ, ਇਹ ਜਿਹੜੀ ਤੁਹਾਨੂੰ ਕਥਾ ਸੁਣਾਈ ਹੈ, ਇਸ ਕਥਾ ਦਾ ਮਤਲਬ ਇਹੀ ਹੈ ਕਿ ਜਿਹੜਾ ਦੁਸ਼ਮਣ ਹੈ, ਕੋਈ ਦੁਸ਼ਮਣ ਤੁਹਾਡਾ ਜਿਹੜਾ ਤੁਹਾਡਾ ਨੁਕਸਾਨ ਕਰਦਾ ਹੋਵੇ, ਜਿਹੜਾ ਜਿੱਦਾਂ ਹੁਣ ਤੁਹਾਨੂੰ ਦੱਸਿਆ ਕਿ ਇਹ ਬੁਰਾਈ ਦਾ ਖਾਤਮਾ ਕਰਨ ਵਾਸਤੇ ਦੁਸ਼ਮਣਾਂ ਦਾ ਢਾਲਾ ਆ ਇਹ। ਤੁਸੀਂ ਆਮ ਦੁਸ਼ਮਣੀ ਕੱਢਣ ਵਾਸਤੇ ਨਹੀਂ ਇਸ ਢਾਲੇ ਨੂੰ ਕਰ ਸਕਦੇ। ਜਿਹੜਾ ਤੁਹਾਨੂੰ ਵਾਕਈ ਬਰਬਾਦ, ਜਿਹਨਾਂ ਨੂੰ ਤੁਹਾਨੂੰ ਵਾਕਈ ਰੋਲਿਆ ਹੋਇਆ, ਉਸ ਦੁਸ਼ਮਣ ਦਾ ਤੁਸੀਂ ਇਸ ਦਿਨ ਨਾਸ਼ ਕਰ ਸਕਦੇ ਹੋ। ਪਰ ਬਿਨਾਂ ਉਹ ਤੋਂ ਨਹੀਂ ਕਰਨਾ ਜਿਹੜਾ ਤੁਹਾਨੂੰ ਦੱਸ ਦਿੱਤਾ ਕਿ ਤੁਸੀਂ ਕੋਈ ਦੁਸ਼ਮਣ, ਆਮ ਦੁਸ਼ਮਣ ਆ, ਜਿੱਦਾਂ ਕੋਈ ਛੋਟਾ ਮੋਟਾ ਤੁਹਾਡੇ ਨਾਲ ਲੜਾਈ ਝਗੜਾ ਹੋ ਗਿਆ ਕਿ ਤੁਸੀਂ ਇਸ ਚੀਜ਼ ਨੂੰ ਕਰ ਦੋ, ਨਹੀਂ, ਉੱਥੇ ਇਹ ਚੀਜ਼ ਨਹੀਂ ਲਾਗੂ ਹੋਣੀ, ਉਹ ਐਵੇਂ ਤੁਹਾਡਾ ਨੁਕਸਾਨ ਹੋਏਗਾ, ਫਾਇਦਾ ਕੋਈ ਨਹੀਂ। ਇਸ ਕਰਕੇ ਇਸ ਢਾਲੇ ਨੂੰ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਜਿਹੜੀ ਵਾਰਨਿੰਗ ਦਿੱਤੀ ਹੈ, ਤੁਸੀਂ ਇਸ ਦੇ ਉੱਤੇ ਅਮਲ ਕਰਨਾ, ਇਸ ਨੂੰ ਇਸ ਤਰੀਕੇ ਨਾਲ ਹੀ ਕਰਨਾ ਜਿੱਦਾਂ ਦੱਸਿਆ ਜਾਂਦਾ ਹੈ, ਤਾਂ ਹੀ ਇਹ ਫਲ ਹੁੰਦਾ ਹੈ। ਤਾਂ ਦੋਸਤੋ, ਇਹਨਾਂ ਦੀ ਜਿੰਨੀ ਵੀ ਇਹ ਜਿਹੜੇ ਢਾਲੇ ਤੁਹਾਨੂੰ ਅਸੀਂ ਦਿੰਦੇ ਹਾਂ, ਇਹਦਾ ਕੋਈ ਨਾ ਕੋਈ ਮਹੱਤਵ ਅਤੇ ਕੋਈ ਨਾ ਕੋਈ ਫਾਇਦਾ ਹੁੰਦਾ ਆ, ਤਾਂ ਹੀ ਦਿੱਤੇ ਜਾਂਦੇ ਆ ਕਿ ਕਿਉਂ ਕਰਕੇ ਅਸੀਂ ਹਰ ਇੱਕ ਚੀਜ਼ ਨੂੰ ਤੋਲ ਮੋਲ ਕੇ ਚੰਗੀ ਤਰ੍ਹਾਂ ਨਾਪ ਕੇ ਫਿਰ ਹੀ ਅਸੀਂ ਚੀਜ਼ ਤੁਹਾਨੂੰ ਦਿੰਦੇ ਹਾਂ, ਇਹਦਾ ਫਾਇਦਾ ਹੋਣਾ ਹੁੰਦਾ। ਹੁਣ ਇਸ ਢਾਲੇ ਬਾਰੇ ਗੱਲ ਕਰ ਲੈਂਦੇ ਹਾਂ। ਇੱਕ ਤੁਸੀਂ ਕੀ ਕਰਨਾ, ਨਿੰਬੂ ਲੈ ਲੈਣਾ, ਨਿੰਬੂ ਲੈ ਕੇ ਉੱਥੇ ਦੁਸ਼ਮਣ ਦਾ ਨਾਮ ਲਿਖ ਲੈਣਾ ਨਿੰਬੂ ਦੇ ਉੱਤੇ, ਅਤੇ ਥੱਲੇ ਉਹਦੀ ਮਾਂ ਦਾ ਨਾਂ ਲਿਖ ਲੈਣਾ, ਠੀਕ ਆ। ਅਤੇ ਦੁਸ਼ਮਣ ਦਾ ਨਾਮ ਲਿਖ ਕੇ ਤੁਸੀਂ ਕੀ ਕਰਨਾ, ਇੱਕ ਕਿੱਲ ਲੈਣੀ ਹੈ। ਕਿੱਲ ਦੇਖਿਓ ਜੰਗਾਲ ਲੱਗੀ ਹੋਈ ਕਿੱਲ ਹੋਵੇ, ਕੋਈ ਕਿੱਲ ਜਿਹੜੀ ਜੰਗਾਲ ਲੱਗੀ ਕਿੱਲ ਹੁੰਦੀ ਹੈ ਉਹ ਲੈ ਲੈਣੀ ਹੈ, ਕਿਉਂਕਿ ਜੰਗਾਲ ਲੱਗੀ ਕਿੱਲ ਦੇ ਵਿੱਚ ਜਿਹੜੀ ਨੈਗੇਟਿਵਿਟੀ ਸਭ ਤੋਂ ਜ਼ਿਆਦਾ ਹੁੰਦੀ ਹੈ। ਇਸ ਕਰਕੇ ਉਸ ਕਿੱਲ ਨੂੰ ਤੁਸੀਂ ਪ੍ਰਾਪਤ ਕਰ ਲੈਣਾ ਕਿਤੋਂ, ਜੰਗਾਲ ਲੱਗੀ ਹੋਈ ਕਿੱਲ ਨੂੰ, ਛੋਟੀ ਜਿਹੀ ਨੂੰ, ਅਤੇ ਉਸ ਕਿੱਲ ਨੂੰ ਤੁਸੀਂ ਨਿੰਬੂ ਦੇ ਆਰ ਪਾਰ ਕਰ ਦੇਣੀ ਹੈ ਜਿੱਥੇ ਦੁਸ਼ਮਣ ਦਾ ਨਾਂ ਲਿਖਿਆ ਹੋਣਾ, ਠੀਕ ਹੈ ਜੀ। ਅਤੇ ਦੁਸ਼ਮਣ ਦਾ ਨਾਮ ਲਿਖ ਕੇ, ਅਤੇ ਜੇ ਦੁਸ਼ਮਣ ਦਾ ਨਾਮ ਨਹੀਂ ਪਤਾ ਤਾਂ ਫਿਰ ਤੁਸੀਂ ਆਪਣਾ ਥੱਲੇ ਦੁਸ਼ਮਣ ਲਿਖ ਦੇਣਾ, ਅਤੇ ਇਕੱਲਾ ਲਿਖ ਦੇਣਾ ਦੁਸ਼ਮਣ, ਅਤੇ ਥੱਲੇ ਲਿਖ ਦੇਣਾ ਦੁਸ਼ਮਣ ਦੀ ਮਾਂ, ਠੀਕ ਹੈ। ਨਾਮ ਨਹੀਂ ਪਤਾ ਹੋਵੇ ਤਾਂ ਸਿਰਫ ਇਹ ਲਿਖ ਦੇਣਾ ਤੁਸੀਂ ਕਾਲੇ ਪੈਨ ਦੇ ਨਾਲ। ਅਤੇ ਲਿਖਣ ਤੋਂ ਬਾਅਦ ਤੁਸੀਂ ਕਿੱਲ ਜਿਹੜੀ ਹੈ ਵਿੱਚ ਗੱਡ ਦੇਣੀ ਆ। ਗੱਡਣ ਤੋਂ ਬਾਅਦ ਤੁਸੀਂ ਕੀ ਕਰਨਾ, ਜਿੱਥੇ ਹੋਲੀ ਜਲਾਈ ਜਾਂਦੀ ਹੈ, ਕੋਈ ਹੋਲੀ ਤੁਹਾਡੇ ਆਸ-ਪਾਸ ਕਿਤੇ ਜਲਾਈ ਜਾਂਦੀ ਹੋਵੇ, ਜੇ ਹੋਲੀ ਨਹੀਂ ਜਲਾਈ ਜਾਂਦੀ, ਜੇ ਜਲਾਈ ਜਾਂਦੀ ਫਿਰ ਤੁਹਾਨੂੰ ਪਹਿਲਾਂ ਤਾਂ ਉਹਦਾ ਤਰੀਕਾ ਦੱਸ ਦਿੰਦਾ। ਤੁਸੀਂ ਕੀ ਕਰਨਾ, ਆਪਣੇ ਨਿੰਬੂ ਨੂੰ ਉਸ ਨੂੰ ਆਪਣੇ ਉੱਤੋਂ 7 ਵਾਰ ਪੁੱਠਾ ਘੁਮਾ ਕੇ ਜਿਹੜੀ ਹੋਲੀ ਹੈ, ਜਿੱਥੇ ਹੋਲੀ ਜਲਾਈ ਜਾਂਦੀ ਹੈ, ਹੋਲੀ ਤੋਂ ਪਹਿਲਾਂ ਜਦੋਂ ਜਲਾਉਣ ਤੋਂ ਪਹਿਲਾਂ ਤੁਸੀਂ ਇਸ ਨੂੰ ਨਿੰਬੂ ਨੂੰ ਉਸੇ ਵਿੱਚ ਪਹਿਲਾਂ ਤਾਂ ਬਾਤ ਉਸ ਹੋਲੀ ਦੇ ਵਿੱਚ ਆ ਕੇ ਪ੍ਰਾਰਥਨਾ ਕਰਨੀ ਹੈ ਭਗਵਾਨ ਸ਼੍ਰੀ ਨਰਸਿੰਘ ਜੀ ਨੂੰ, ਜਿਹੜੇ ਨਰਸਿੰਘ ਭਗਵਾਨ ਹੋਏ ਸੀ ਵਿਸ਼ਨੂੰ ਦੇ ਅਵਤਾਰ, ਉਹਨਾਂ ਨੂੰ ਫਰਿਆਦ ਕਰਨੀ ਹੈ ਕਿ ਮੇਰੇ ਆਹ ਦੁਸ਼ਮਣ ਆ, ਤੁਹਾਡਾ ਅਵਤਾਰ ਹੀ ਦੁਸ਼ਮਣਾਂ ਦਾ ਨਾਸ਼ ਕਰਨ ਵਾਸਤੇ ਹੋਇਆ ਸੀ, ਜੇ ਮੇਰੇ ਦੁਸ਼ਮਣਾਂ ਦਾ ਨਾਸ਼ ਵੀ ਤੁਸੀਂ ਕਰਨਾ ਹੈ ਜਿਨ੍ਹਾਂ ਨੇ ਮੈਨੂੰ ਰੋਲਿਆ ਪਿਆ ਪੱਗ ਪੱਗ ਦੇ ਉੱਤੇ। ਤੁਸੀਂ ਨਰਸਿੰਘ ਭਗਵਾਨ ਜੀ ਨੂੰ ਇਹ ਅਰਜ਼ ਅਰਜ਼ੋਈ ਲਾ ਕੇ ਉਸ ਹੋਲੀ ਦੇ ਵਿੱਚ ਤੁਸੀਂ ਉਹ ਨਿੰਬੂ ਨੂੰ ਸੁੱਟ ਦੇਣਾ ਆ। ਉਸ ਤੋਂ ਬਾਅਦ ਉਸ ਹੋਲੀ ਦੀਆਂ ਜਿਹੜੀਆਂ 7 ਤੁਸੀਂ ਪਰਿਕਰਮਾ ਕਰ ਲੈਣੀਆਂ। ਬਸ ਤੁਸੀਂ ਇੰਨਾ ਕੰਮ ਕਰਨਾ ਆ। ਹੁਣ ਗੱਲ ਕਰਦੇ ਹਾਂ ਕਿ ਜੇ ਤੁਹਾਡੇ ਕਿਸੇ ਪਾਸੇ ਹੋਲੀ ਨਹੀਂ ਜਲਾਈ ਜਾਂਦੀ, ਫਿਰ ਤੁਸੀਂ ਕੀ ਕਰਨਾ ਆ, ਠੀਕ ਹੈ। ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਉਸ ਅੱਜ ਦੇ ਦਿਨ ਹੀ ਇਹ ਅੱਜ ਦਾ ਹੀ ਇਹ ਪ੍ਰਯੋਗ ਹੋਣਾ ਹੈ, ਅੱਜ ਦਾ ਦਿਨ ਹੀ ਹੈ। ਤੁਸੀਂ ਇਸ ਥੋੜ੍ਹੀ ਜਿਹੀਆਂ ਪਾਥੀਆਂ ਲਗਾ ਕੇ ਜਾਂ ਪਾਥੀਆਂ ਜਾਂ ਲੱਕੜਾਂ ਲਗਾ ਕੇ ਹੋਲੀ ਤਿਆਰ ਕਰ ਲੈਣੀ ਹੈ ਇੱਕ। ਉੱਥੇ ਤੁਸੀਂ ਭਗਵਾਨ ਜੀ ਨੂੰ, ਭਗਵਾਨ ਵਿਸ਼ਨੂੰ ਦੇ ਜਿਹੜੇ ਨਰਸਿੰਘ ਅਵਤਾਰ ਹੈ, ਉਹਨਾਂ ਦੇ ਨਾਂ ਦੀ ਇਹ ਹੋਲੀ ਦੀ ਤੁਸੀਂ ਥੋੜ੍ਹੀ ਜਿਹੀ ਅਗਨੀ ਜਲਾ ਲੈਣੀ ਹੈ। ਉੱਥੇ ਤੁਸੀਂ ਉਹਨਾਂ ਦਾ ਨਾਮ ਲੈ ਲੈਣਾ ਕਿ ਜਿੱਦਾਂ ਹੇ ਭਗਵਾਨ ਜੀ, ਤੁਸੀਂ ਜਿਸ ਤਰ੍ਹਾਂ ਨਰਸਿੰਘ ਅਵਤਾਰ ਤੁਸੀਂ ਧਾਰਨ ਕੀਤਾ ਸੀਗਾ, ਜਿਸ ਤਰ੍ਹਾਂ ਤੁਸੀਂ ਪ੍ਰਹਲਾਦ ਦੀ ਰੱਖਿਆ ਕੀਤੀ, ਉਹਨੂੰ ਉਹਦੇ ਦੁਸ਼ਮਣਾਂ ਤੋਂ ਬਚਾਇਆ, ਉਸੇ ਤਰ੍ਹਾਂ ਤੁਸੀਂ ਮੇਰੀ ਵੀ ਰੱਖਿਆ ਕਰੋ, ਮੇਰੇ ਦੁਸ਼ਮਣਾਂ ਤੋਂ ਮੇਰੀ ਰੱਖਿਆ ਕਰੋ। ਮੇਰੇ ਜਿੰਨੇ ਵੀ ਦੁਸ਼ਮਣ ਹੈ, ਜੋ ਵੀ ਮੇਰਾ ਬੁਰਾ ਤੱਕਦਾ ਹੈ, ਉਸ ਨੂੰ ਤੁਸੀਂ ਉਹਦਾ ਜੋ ਵੀ ਤੁਸੀਂ ਕਰਨਾ ਉਹ ਤੁਸੀਂ ਦੇਖਣਾ ਆ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ। ਤੁਸੀਂ ਇੰਨੀ ਗੱਲ ਆਖ ਕੇ ਉਸ ਅਗਨੀ ਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਉਹ ਜਿਹੜੀ ਥੋੜ੍ਹਾ ਜਿਹਾ ਜਿਹੜਾ ਤੁਸੀਂ ਨਿੰਬੂ ਤਿਆਰ ਕੀਤਾ ਨਾ, ਉਸੇ ਤਰੀਕੇ ਨਾਲ ਤੁਸੀਂ ਉਹ ਨਿੰਬੂ ਪਾ ਦੇਣਾ ਜਿੱਦਾਂ ਤੁਹਾਨੂੰ ਦੱਸਿਆ, ਠੀਕ ਹੈ। ਉੱਦਾਂ ਹੀ ਪਰਿਕਰਮਾ ਕਰਨੀ ਹੈ। ਫਿਰ ਉਸ ਅਗਨੀ ਦੇ ਵਿੱਚ ਤੁਸੀਂ ਨਮਸਕਾਰ ਕਰਕੇ, ਠੀਕ ਹੈ, ਜਦੋਂ ਜਿੱਥੇ ਵੀ ਤੁਸੀਂ ਜਲਾਈ ਹੋਵੇ, ਚਾਹੇ ਆਪਣੇ ਘਰ ਦੇ ਬਾਹਰ ਜਲਾਈ ਹੋਵੇ ਜਾਂ ਕਿਤੇ ਜਲਾਈ ਹੋਵੇ ਜਾਂ ਛੱਤ 'ਤੇ ਜਲਾਈ ਹੋਵੇ, ਤਾਂ ਤੁਸੀਂ ਉਸ ਅਗਨੀ ਨੂੰ ਨਮਸਕਾਰ ਕਰ ਲੈਣੀ ਆ। ਨਮਸਕਾਰ ਕਰਨ ਤੋਂ ਬਾਅਦ ਤੁਸੀਂ ਆਪਣੇ ਘਰ ਵਾਪਸ ਆ ਜਾਣਾ ਆ। ਉਸੇ ਤਰ੍ਹਾਂ ਤੁਸੀਂ ਆਪਣਾ ਘਰ ਆਉਣ ਤੋਂ ਬਾਅਦ ਹੱਥ ਮੂੰਹ ਧੋ ਕੇ ਭਗਵਾਨ ਸ਼੍ਰੀ ਵਿਸ਼ਨੂੰ ਜੀ ਦੇ ਅਵਤਾਰ ਜਿਹੜੇ ਨਰਸਿੰਘ ਭਗਵਾਨ ਜੀ ਆ, ਉਹਨਾਂ ਨੂੰ ਘਰ ਆ ਕੇ ਤੁਸੀਂ ਫੇਰ ਤੋਂ ਫਰਿਆਦ ਕਰਨੀ ਹੈ। ਕਿਉਂ ਕਰਕੇ ਇਸ ਫਰਿਆਦ ਦਾ ਮਤਲਬ ਕਿ ਸੱਚ ਸੱਚ ਹੋਣਾ ਚਾਹੀਦਾ ਤੁਹਾਡੇ ਕੋਲ। ਇਸੇ ਤਰੀਕੇ ਨਾਲ ਕਿਹਾ ਕਿ ਸੱਚ ਦੇ ਨਾਲ ਹੀ ਕੰਮ ਹੋਣਾ। ਫਿਰ ਤੁਸੀਂ ਆ ਕੇ ਇਹ ਪ੍ਰਾਰਥਨਾ ਕਰ ਦੇਣੀ ਹੈ। ਤੁਸੀਂ ਦੇਖਣਾ ਕਿ ਜਿਹੜਾ ਤੁਹਾਡਾ ਦੁਸ਼ਮਣ ਹੋਏਗਾ, ਉਹਦਾ ਦੂਸਰੇ ਦਿਨ ਤੋਂ ਹੀ ਹਾਲਤ ਮੰਦੀ ਹੋਣੀ ਸ਼ੁਰੂ ਹੋ ਜਾਏਗੀ। ਨਾ ਹੋਊਗੀ, ਮੇਰੀ ਗਰੰਟੀ ਹੈ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਜਿੱਦਾਂ ਵੀ ਤੁਹਾਨੂੰ ਦੱਸਿਆ ਉੱਦਾਂ ਹੀ ਕਰਨਾ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।